ਮੈਂ ਡਾਕਟਰ ਪੰਮ ਜੀ ਸਿੰਘ ਕਲਸੀ ਜ਼ਿਲ੍ਹਾ ਪਸ਼ਾਫੀ ਅਫਸਰ ਗੁਰਦਾਸਪੁਰ ਅੱਜ ਸ਼ਿਵਾਲਿਕ ਕਾਲਜ ਦੇ ਜਿਹੜਾ ਐਜੂਕੇਸ਼ਨਲ ਗਰੁੱਪ ਐ ਸੰਗੋਾ ਉਹਦੇ ਸਸਤਾ ਦੇ ਜਿਹੜੇ ਚੇਅਰਮੈਨ ਨੇ ਡਾਕਟਰ ਸਤਵਿੰਦਰ ਸਿੰਘ ਜੀ ਡਾਕਟਰ ਗੁਰਮੀਤ ਕੌਰ ਜੀ ਇਹਨਾਂ ਦੀ ਸਾਰੀ ਮੈਨੇਜਮੈਂਟ ਵੱਲੋਂ ਅੰਤਰਰਾਸ਼ਟਰੀ ਸੱਭਿਆਚਾਰਕ ਮੰਚ ਜਿਹੜੇ ਉਹਦੇ ਕੌਮੀ ਅੰਤਰਰਾਸ਼ਟਰੀ ਪ੍ਰਧਾਨ ਨੇ ਬਲਵਿੰਦਰ ਕੌਰ ਜੀ ਦੇ ਅਗਵਾਈ ਹੇਠ ਨਾਲ ਇਹ ਜਿਹੜਾ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਧੀਆਂ ਦੀ ਲੋਹੜੀ ਦਾ ਜਿਹੜਾ ਅੱਜ ਮਨਾਇਆ ਗਿਆ ਮੈਂ ਸਮਝਦਾ ਕਿ ਪੰਜਾਬੀ ਮਾਂ ਦੇ ਮਾਧਿਅਮ ਰਾਹੀਂ ਇੱਕ ਧੀ ਨੂੰ ਸਮਰਪਿਤ ਉਹ ਕਿ ਜਿਹੜਾ ਸਮਾਗਮ ਕਰਾਉਣਾ ਇਹ ਸਾਡੇ ਸਮਾਜ ਲਈ ਇੱਕ ਬਹੁਤ ਅਸਾਰੂ ਹੈ ਔਰ ਸਾਨੂੰ ਧੀਆਂ ਦੀ ਲੋਹੜੀ ਦੇ ਨਾਂ ਤੇ ਜਦੋਂ ਅਸੀਂ ਇੱਕ ਸੁਨੇਹਾ ਦਿੰਨੇ ਆ ਤੇ ਬਹੁਤ ਖੂਬਸੂਰਤ ਸੁਨੇਹਾ ਮਿਲਦਾ ਹੈ ਕਿ ਧੀਆਂ ਹਰ ਖੇਤਰ ਦੇ ਵਿੱਚ ਤਰੱਕੀ ਪ੍ਰਾਪਤ ਕਰ ਰਹੀਆਂ ਨੇ ਤੇ ਇਹਨਾਂ ਨੂੰ ਵਧਨਫੁੱਲਣ ਦੇ ਪੂਰੇ ਮੌਕੇ ਸਾਨੂੰ ਦੇਣੇ ਚਾਹੀਦੇ ਆ ਔਰ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ ਔਰ ਮੈਨੂੰ ਲੱਗਣ ਰਿਹਾ ਕਿ ਇੱਕ ਅਗਲਾ ਜਿਹੜਾ ਸਾਡਾ ਸਮਾਜ ਆ ਰਿਹਾ ਲੋਕਾਂ ਨੇ ਮਾਨ ਕਰਿਆ ਕਰਨਾ ਕਿ ਸਾਡੇ ਘਰ ਤੀਂ ਜੰਮੀਆਂ ਹੁਣ ਵੈਸੇ ਇਹ ਸੋਚ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ ਸਰਕਾਰ ਦੇ ਉਪਰਾਲੇ ਨੂੰ ਕਿਦਾਂ ਦੇਖਦੇ ਹੋ ਬਾ ਘਰ ਘਰ ਜਾ ਕੇ ਲੋੜੀ ਬਣਾ ਰਿਹਾ ਧੀਾਂ ਦੀ ਬਿਲਕੁਲ ਇਸੇ ਕਾਕੇ ਮਨਾ ਰਿਹਾ ਕਿ ਧੀ ਨੂੰ ਉਤਸ਼ਾਹਿਤ ਕੀਤਾ ਜਾਵੇ ਔਰਤ ਦਾ ਜਿਹੜਾ ਵਿਕਾਸ ਆ ਉਹਦੇ ਨਾਲ ਜੁੜਿਆ ਜਾਵੇ ਔਰਤ ਦੇ ਵਿਕਾਸ ਦੇ ਵਿੱਚ ਧੀ ਦੇ ਵਿਕਾਸ ਦੇ ਵਿੱਚ ਹੀ ਸਮਾਜ ਦਾ ਵਿਕਾਸ ਹੈਗਾ ਔਰ ਪੰਜਾਬ ਸਰਕਾਰ ਵੱਲੋਂ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਕੱਲ ਜਿਹੜੀ ਧੀਾਂ ਦੇ ਨਾਮ ਤੇ ਲੋੜੀ ਮਨਾਈ ਗਈ ਸੀ ਨਵ ਜੰਮੀਆਂ कि ਆਪਾਂ ਇੱਕ ਚੰਗੇ ਮੌਕੇ ਜਿਹੜੇ ਆ ਧੀ ਦੇ ਵਿਕਾਸ ਲਈ ਆ ਗਏ। ਲੋੜੀ ਦਾ ਪਵਿੱਤਰ ਤਿਹਾਰ ਸ਼ਿਵਾਲਿਕ ਕਾਲਜ ਆਫ ਐਜੂਕੇਸ਼ਨ ਦੇ ਵਿੱਚ ਮਨਾਇਆ ਜਾ ਰਿਹਾ। ਕੀ ਕਹਿਣਾ ਚਾਹੋਗੇ ਅੱਜ ਧੀਾਂ ਦੀ ਲੋੜੀ ਮਨਾਈ ਜਾ ਰਹੀ ਹੈ? ਅੱਜ ਸ਼ਿਵਾਲਿਕ ਕਾਲਜ ਆਫ ਐਜੂਕੇਸ਼ਨ ਵਿਖੇ ਸ਼ਿਵਾਲਿਕ ਗਰੁੱਪ ਆਫ ਕਾਲਜੇਸ ਦੇ ਚੇਅਰਪਰਸਨ ਆਪੂ ਸਿੰਦਰ ਸਿੰਘ ਸੰਧੂ, ਪੈਟਰਨ ਡਾਕਟਰ ਸੁਦੇਾਲ ਸਿੰਘ ਸੰਧੂ ਔਰ ਉਹਨਾਂ ਦੇ ਨਾਲ ਦੋਨੋਂ ਉਹਨਾਂ ਦੇ ਬੇਟੇ ਜਿਹੜੇ ਕਿ ਫైనాన్స్ ਸੈਕਟਰੀ ਵੀ ਨੇ ਔਰ ਇਹ ਸਾਰਾ ਕਾਰਜਭਾਰ ਜਿਹੜਾ ਉਹ ਐਸ ਐਮ ਡੀ ਰਿਸ਼ਭਦੀਪ ਸਿੰਘ ਖੰਧੂ ਜਿਹੜੇ ਉਹ ਸੰਭਾਲ ਰਹੇ ਨੇ ਔਰ ਮੇਰੇ ਵੱਲੋਂ ਐਸ ਅ ਸਪੈਸ਼ਲ ਗੈਸਟ ਜਿਹੜਾ ਵੈ ਮੈਂ ਅੱਜ ਜੁਆਇਨ ਕੀਤਾ ਇਸ ਫੰਕਸ਼ਨ ਨੂੰ ਬਹੁਤ ਹੀ ਵਧੀਆ ਸੀ ਸਪੈਸ਼ਲੀ ਮੇਰਾ ਜਿਹੜਾ ਵੈ ਬਹੁਤ ਹੀ ਜ਼ਿਆਦਾ ਆਮ ਥੈਂਕਫੁਲ ਟੂ ਕਲਸੀ ਸਾਹਿਬ ਪਰਮਜੀਤ ਸਿੰਘ ਕਲਸੀ ਜੀ ਜਿਨ੍ਹਾਂ ਨੇ ਅੱਜ ਜਿਹੜਾ ਵੈ ਇੱਕ ਇੰਟਰਨੈਸ਼ਨਲ ਲੈਵਲ ਤੇ ਇੱਕ ਸੱਭਿਆਚਾਰਕ ਜਿਹੜਾ ਵੈ ਗਰੁੱਪ ਹੈ ਉਹਨਾਂ ਦੇ ਮੈਂਬਰ ਇੱਥੇ ਸਾਡੇ ਨਾਲ ਵੀ ਰਾਜਮਾਨ ਨੇ ਮਹਿਕ ਮਹਿਕ ਪ੍ਰੀਤ ਸਿੰਘ ਜੀ ਯੂਐਸਏ ਤੋਂ ਔਰ ਉਹਨਾਂ ਦੇ ਕੋਲਾਬੋਰੇਸ਼ਨ ਦੇ ਨਾਲ ਚਵਲ ਗਰੁੱਪ ਆਫ ਕਾਲਜੇਸ ਦੇ ਵਿੱਚ ਅੱਜ ਜਿਹੜਾ ਵਾ ਇਹ ਲੋਹੜੀ ਦਾ ਫੰਕਸ਼ਨ ਜਿਹੜਾ ਵਾ ਉਹ ਮਨਾਇਆ ਜਾ ਰਿਹਾ ਔਰ ਅਸੀਂ ਔਨ ਦਾ ਬਿਹਾਫ ਆਫ ਮੈਨੇਜਮੈਂਟ ਔਰ ਸਾਰਿਆਂ ਵੱਲੋਂ ਸਟਾਫ ਮੈਂਬਰਸ ਔਰ ਸਪੈਸ਼ਲੀ ਬੱਚੀਆਂ ਜਿਨ੍ਹਾਂ ਦੀ ਇਹ ਲੋਹੜੀ ਜਿਹੜੀ ਆ ਉਹ ਅਸੀਂ ਅੱਜ ਮਨਾ ਰਹੇ ਆਂ ਔਰ ਉਹਨਾਂ ਨੂੰ ਇੱਥੇ ਆਉਣ ਤੇ ਵੀ ਔਰ ਇਸ ਪ੍ਰੋਗਰਾਮ ਨੂੰ ਔਰ ਸਪੈਸ਼ਲੀ ਉਹਨਾਂ ਵੱਲੋਂ ਜਿਹੜਾ ਮੇਰੇ ਨਾਲ ਖੜੇ ਨੇ ਆਜ਼ਲਾ ਬ੍ਰਦਰਸ ਜਿਨ੍ਹਾਂ ਨੇ ਸਾਰਾ ਸਮਾਂ ਜਿਹੜਾ ਉਹ ਬੰਨਿਆ ਔਰ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਦੇ ਰੂਬਰੂ ਕਰਵਾ ਕੇ ਜਿਹੜਾ ਵੈ ਇਹ ਸਾਰਾ ਲੋਹੜੀ ਦੇ ਫੰਕਸ਼ਨ ਦੇ ਨਾਲ ਇਹਨੂੰ ਜੋੜਿਆ ਪੰਜਾਬੀ ਸੱਭਿਆਚਾਰ ਦੇ ਨਾਲ ਜੋੜਿਆ ਔਰ ਅਸੀਂ ਸਾਰਿਆਂ ਨੇ ਤੁਸੀਂ ਸ਼ਾਇਦ ਲਾਈਵ ਟੈਲੀਕਾਸਟ ਹੀ ਦੇਖ ਲਿਆ ਹੋਵੇਗਾ ਕਿ ਕਿਸੇ ਨੂੰ ਵੀ ਇਹਨਾਂ ਨੇ ਬੈਠਣ ਨਹੀਂ ਦਿੱਤਾ ਸਾਰਿਆਂ ਨੂੰ ਇਹਨਾਂ ਦੇ ਨਾਲ ਮੈਂ ਸ਼ਾਇਦ ਇਹਨਾਂ ਦਾ ਨਾਮ ਵੀ ਨਾਲ ਜਿਹੜਾ ਥੈਂਕਸ ਕਰਦੇ ਆ ਬਹੁਤ ਹੈਗੀ ਬੋਸ ਜੀ ਇਹ ਵੀ ਸ਼ਾਇਦ ਵੀਡੀਓਗ੍ਰਾਫੀ ਦੇ ਨਾਲ ਔਰ ਅੱਜ ਦੀ ਅੱਜ ਦੀ ਨੇੜੀ ਨੂੰ ਅੱਜ ਤੁਸੀਂ ਧੀਾਂ ਦੀ ਲੋੜੀ ਮਾਰੀ ਆ ਅੱਜ ਦੀ ਨੇੜੀ ਜਿਹੜੀ ਆ ਕਿੱਥੋਂ ਤੱਕ ਪਹੁੰਚ ਗਈ ਆ ਪਰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੋ ਅਜੇ ਵੀ ਸੋਚ ਰੱਖਦੇ ਆ ਜੋ ਧੀਆਂ ਦੀ ਲੋੜੀ ਜੇ ਤੁਸੀਂ ਬਾਲੀ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੋ ਧੀਆਂ ਨੂੰ ਕੁੱਖਾਂ ਚ ਮਾਰਦੇ ਆ ਸਰ ਮੈਨੂੰ ਨਹੀਂ ਲੱਗਦਾ ਕਿ ਹੁਣ ਜਿਹੜੀ ਹੈ ਇੰਨੀ ਕੌਨਸ਼ੀਅਸਨੈਸ ਨਹੀਂ ਹੈਗੀ ਸ਼ਾਇਦ ਅਸੀਂ ਜਿਸ ਵੀ ਜਿਹੜੇ ਆ ਉਹ ਸਪੈਕਟਰਮ ਆਫ ਸੋਸਾਇਟੀ ਤੋਂ ਹੈਗੇ ਆ ਬਟ ਸਟਿਲ ਜਿਹੜਾ ਵਾ ਅਜੇ ਵੀ ਅਗਰ ਸਾਡੇ ਸਮਾਜ ਦੇ ਵਿੱਚ ਇਹ ਪ੍ਰੋਬਲਮ ਆ ਰਹੀ ਹੈ ਤੇ ਸਾਨੂੰ ਸਾਰਿਆਂ ਨੂੰ ਇਸ ਪ੍ਰਤੀ ਜਿਹੜਾ ਸੁਚੇਤ ਹੋਣਾ ਚਾਹੀਦਾ ਹੈ बिकॉज ਪ੍ਰਪੋਰਸ਼ਨ ਹੱਲੇ ਵੀ ਜਿਹੜਾ ਲੜਕੇ ਔਰ ਲੜਕੀਆਂ ਦਾ ਬਹੁਤ ਜ਼ਿਆਦਾ ਘੱਟ ਹੈ ਲੇਕਿਨ ਅਗਰ ਅਸੀਂ ਚਾਹੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਚੀਜ਼ ਨੂੰ ਇੰਪਰੂਵ ਕਰ ਸਕਦੇ ਹਾਂ ਔਰ ਮੇਰੇ ਸਾਹਮਣੇ ਜਿੰਨੇ ਵੀ ਸਟਾਫ ਮੈਂਬਰ ਨੇ ਬੱਚੀਆਂ ਨੇ ਆਉਣ ਵਾਲੇ ਅਧਿਆਪਕ ਨੇ ਇਹ ਇਸ ਸੁਨੇਹੇ ਨੂੰ ਅੱਗੇ ਜਿਹੜਾ ਅਲੱਗ-ਅਲੱਗ ਐਜੂਕੇਸ਼ਨਲ ਇੰਸਟੀਟਿਊਸ਼ਨ 'ਚ ਜਿੱਥੇ ਵੀ ਇਹ ਜਾਣ ਗੀਆਂ ਇਹ ਸੁਨੇਹੇ ਨੂੰ ਪਹੁੰਚਾਉਣ ਗਿਆ ਔਰ ਮੇਰੇ ਖਿਆਲ ਦੇ ਨਾਲ ਅੱਜ ਅੱਜ ਦੀ ਡੇਟ ਦੇ ਵਿੱਚ ਭਾਵੇਂ ਮੇਰੇ ਦੋਨੋਂ ਬੇਟੇ ਨੇ ਸਟਿਲ ਮੈਂ ਹਮੇਸ਼ਾ ਹੀ ਜਿਹੜਾ ਵਾ ਕਿਸੇ ਵੀ ਮੰਚ ਤੋਂ ਭਾਵੇਂ ਆਪਣੇ ਕਾਲਜ ਤੋਂ ਜਾਂ ਇੱਥੋਂ ਜਿਹੜਾ ਜਦੋਂ ਵੀ ਕਦੀ ਬੋਲਨੀ ਆ ਇਹ ਕਿਹਾ ਹੈ ਕਿ ਉਹ ਮਦਰ ਉਹ ਫਾਦਰ ਬਹੁਤ ਹੀ ਜ਼ਿਆਦਾ ਲੱਕੀ ਹੁੰਦੇ ਨੇ ਜਿਨ੍ਹਾਂ ਦੀ ਇੱਕ ਜਾਂ ਦੋਨੋਂ ਬੇਟੀਆਂ ਹੁੰਦੀਆਂ ਔਰ ਮੇਰੇ ਖਿਆਲ ਨਾਲ ਆਰਨਵਲੇ ਸਮੇਂ ਦੇ ਵਿੱਚ ਜਿਹੜਾ ਵਾ ਔਰ ਮੇਰੀਆਂ ਆਪਣੀਆਂ ਬਹੁਤ ਫ੍ਰੈਂਡਲੀ ਸਰਕਲ ਦੇ ਵਿੱਚ ਉਹ ਆਮ ਲੱਕੀ ਕਿ ਮੇਰੇ ਬੱਚੇ ਵੀ ਜਿਹੜੇ ਆ ਮੈਂ ਇਹ ਨਹੀਂ ਕਹਿ ਰਹੀ ਕਿ ਬੇਟੇ ਨੇ ਦੋਨੋਂ ਉਹ ਵੀ ਬਹੁਤ ਹੀ ਬਹੁਤ ਵੀ ਆਰ ਲੱਕੀ ਪਰਸਨ ਲੇਕਿਨ ਆਰਨਵਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਜਿੰਨਾ ਵੀ ਪੇਰੈਂਟਸ ਦੇ ਕੇ ਬੇਟੀਆਂ ਜਿਹੜੀਆਂ ਨੇ ਉਹ ਬੇਟਿਆਂ ਦੇ ਨਾਲੋਂ ਜ਼ਿਆਦਾ ਆਪਣੇ ਪੇਰੈਂਟਸ ਦੇ ਨਾਲ ਅਟੈਚ ਹੁੰਦੀਆਂ ਸ਼ਾਇਦ ਉਹਨਾਂ ਨੂੰ ਦੂਰ ਜਾਣ ਦਾ ਇੱਕ ਆਪਣੇ ਮਨ ਦੇ ਵਿੱਚ ਖਦਸ਼ਾ ਹੁੰਦਾ ਹੈ ਔਰ ਇਹ ਪ੍ਰੂਵਡ ਚੀਜ਼ ਹੈ ਸੋਸਾਇਟੀ ਦੇ ਵਿੱਚ ਜਿਹਦੇ ਤੋਂ ਅਸੀਂ ਦੂਰ ਹੁੰਨੇ ਆ ਉਹਦੇ ਪ੍ਰਤੀ ਜ਼ਿਆਦਾ ਜਿਹੜਾ ਵਾ ਸਾਡੀ ਰਹਿੰਦੀ ਆ ਇੱਕ ਵੀ ਅਸੀਂ ਉਹਨੂੰ ਜਿਹੜਾ ਵਾ ਉਹ ਜ਼ਿਆਦਾ ਅਪਰੋਚੇਬਲ ਰਹਿੰਦੇ ਆ ਉਹਨੇ ਲੋੜੀ ਬਣਾਈ ਗਈ ਆ ਅੱਜ ਸ਼ਵਾਲਕ ਗਰੁੱਪ ਨੂੰ ਇੱਕ ਬਹੁਤ ਹੀ ਵਧੀਆ ਜਿਹੜਾ ਪਰਾਲਾ ਕੀਤਾ ਗਿਆ ਹੈ ਔਰ ਇਹਦੀ ਜਿਹੜੀ ਰਹਿਮਾਈ ਆ ਰਮਨ ਬੈਲ ਜੀ ਨੇ ਕੀਤੀ ਹੈ ਐਸ ਡੀ ਐਮ ਸਾਹਿਬ ਕਰਮਜੀਤ ਸਿੰਘ ਜੀ ਆਏ ਹੀ ਦਾਲ ਹੀ ਡਾਕਟਰ ਕਲਸੀ ਜੀ ਜੋ ਕਿ ਭਾਸ਼ਾ ਉਪਾਲਕ ਨੇ ਉਹਨਾਂ ਨੇ ਬਹੁਤ ਵਧੀਆ ਕਰਕੇ ਇਸ ਫੰਕਸ਼ਨ ਨੂੰ ਕਰਾਇਆ ਗਿਆ ਹੈ ਔਰ ਇਸ ਵਿੱਚ ਜੋ ਧੀਆਂ ਦਾ ਸਨਮਾਨ ਹੈ ਉਹ ਕਰਨ ਲਈ ਪ੍ਰੇਰਿਤ ਕੀਤਾ ਗਿਆ ਹੈ ਜੋ ਬੱਚੀਆਂ ਨੂੰ ਉਹਨਾਂ ਦਾ ਸਨਮਾਨ ਕਰਨਾ ਚਾਹੀਦਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਧ ਜਿਹੜਾ ਸਮਾਨ ਹੋ ਕੀਤਾ ਜਾਵੇਗਾ ਔਰ ਮੈਂ ਸਾਰੀ ਜਿਹੜੀ ਪ੍ਰਬੰਧਕ ਕਮੇਟੀ ਹੈ ਜੋ ਟੀਚਿੰਗ ਸਟਾਫ ਹੈ ਜੋ ਬੱਚੇ ਹੈ ਜਿਨ੍ਹਾਂ ਨੇ ਇੱਥੇ ਪਾਰਟਿਸਪੇਟ ਕੀਤਾ ਹੈ ਉਹਨਾਂ ਦਾ ਬਹੁਤ ਹੀ ਧੰਨਵਾਦੀ ਹਾਂ ਸਪੈਸ਼ਲੀ ਔਜਲਾ ਸਾਹਿਬ ਨੇ ਜਿਨ੍ਹਾਂ ਨੇ ਬਹੁਤ ਹੀ ਵਧੀਆ ਕਰਕੇ ਜਿਹੜਾ ਹੈ ਉਹ ਬੱਚਿਆਂ ਨੂੰ ਬਹੁਤ ਹੀ ਲਿਟਾਇਆ ਹੈ ਔਰ ਸਾਰੇ ਬੱਚੇ ਜਿਹੜੇ ਆ ਪੂਰੇ ਤਰੀਕੇ ਹਨ ਤਾਂ ਮੈਂ ਸਭ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਇੱਥੇ ਹਾਂ ਰੀਅਲੀ ਬਹੁਤ ਪ੍ਰਾਊਡ ਮੂਮੈਂਟਸ ਹੈ ਮੇਰੇ ਲਈ ਮੈਂ ਸ਼ੈਗੀ ਬਾਸ ਦੇ ਤੌਰ ਤੇ ਫਿਲਮ ਮੇਕਰ ਮੇਰੀ ਜ਼ਿੰਦਗੀ ਦੇ ਵਿੱਚ ਮੈਂ ਅਸਲ ਜ਼ਿੰਦਗੀ ਦੀ ਨਕਲ ਕਰਦੇ ਤੇ ਹਮੇਸ਼ਾ ਦੁਕਾਨਾ ਰਹਿਣਾ ਸ਼ੂਟਿੰਗ ਦੇ ਮਾਧਿਅਮ ਨਾਲ ਕਿਸੇ ਵੀ ਤਰ੍ਹਾਂ ਕਿ ਰੀਲੀ ਬੇਟਾ ਇੰਨਾ ਕਿ ਜ਼ਿਆਦਾ ਵਧੀਆ ਅੱਛਾ ਲੱਗ ਰਿਹਾ ਨਾ ਮੈਨੂੰ ਮੈਂ ਹੁਣੇ ਡਾਂਸ ਕਰ ਰਿਹਾ ਸੀ 5 ਮਿੰਟ ਪਹਿਲੇ ਔਰ ਮੇਰੇ ਲਈ ਇੱਕ ਬੜਾ ਮੈਮ ਨੇ ਜਿੱਦਾਂ ਦੱਸਿਆ ਮੇਰੇ ਵੀ ਦੋ ਬੇਟੇ ਨੇ ਔਰ ਮੈਨੂੰ ਬੜਾ ਕੇਜ ਹੈ ਕੁੜੀ ਦਾ ਹਨ ਤੇ ਮੈਨੂੰ ਇਦਾਂ ਲੱਗ ਰਿਹਾ ਸੀ ਕਿ ਮੈਂ ਆਪਣੇ ਬੱਚੇ ਦੇ ਨਾਲ ਡਾਂਸ ਕਰ ਰਿਹਾ ਵਾਂ ਪੂਰਾ ਇੰਜੋਏ ਕੀਤਾ ਔਰ ਜਿਹੜੀ ਲੋੜੀ ਲਈ ਜਦੋਂ ਮੈਨੂੰ ਕਲਸੀ ਸਾਹਿਬ ਨੇ ਦੱਸਿਆ ਕਿ ਅਸੀਂ ਲੋੜੀ ਦਾ ਫੈਸਟੀਵਲ ਈਆਂ ਦਾ ਕਰਨ ਆਇਆ ਔਰ ਆਪਾਂ ਫੜਾਫੜ ਤਿਆਰ ਹੋ ਗਏ ਕਿਉਂਕਿ ਸਾਡਾ ਕਮਿੰਗ ਸੂਨ ਪ੍ਰੋਜੈਕਟ ਹੈ ਲਾਡੂ ਆਹਾਂ ਉਹ 3 ਦੇ ਉੱਤੇ ਹੀ ਹੈ ਔਰ ਸ਼ਿਵਾਲਿਕ ਗਰੁੱਪਸ ਐਂਡ ਇਹਨਾਂ ਦੀ ਸਾਰੀ ਟੀਮ ਪ੍ਰੋਫੈਸਰ ਵਾਨ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਹੈ ਕਿ ਔਰ ਇੱਕ ਨ ਬੜੇ ਇੱਕ ਫੈਮਿਲੀ ਜਿਹਾ ਮਾਹੌਲ ਮਿਲਿਆ ਆ ਔਰ ਮੈਂ ਚਾਹੁੰਦਾ ਹਾਂ ਕਿ ਜਿੱਥੋਂ ਤੱਕ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਾਡਾ ਇਹ ਸੁਨੇਹਾ ਜਾ ਰਿਹਾ ਹੈ ਅੱਜ ਪਹੁੰਚ ਜਾਏਗਾ ਕਿ ਜਿੱਥੇ-ਜਿੱਥੇ ਵੀ ਹੈ ਧੀਆਂ ਦਾ ਸਤਿਕਾਰ ਕਰੋ ਕਿ ਇੱਕ ਧੀ ਹੀ ਹੈ ਜਿਹਨੇ ਦੀ ਵਿਦੌਲਤ ਅਸੀਂ ਅੱਜ ਕੜੀਆਂ ਸਾਡੀ ਮਾਂ ਵੀ ਧੀ ਸੀ ਤੇ ਇਸ ਕਰਕੇ ਬਹੁਤ ਪ੍ਰਾਊਡ ਮੂਮੈਂਟ ਹੈ ਘਰ ਘਰ ਲੋੜੀ ਹੋਣੀ ਚਾਹੀਦੀ ਹੈ